ਦੇ ਵਿੱਚ ਪੰਜਾਬੀ ਨੌਜਵਾਨ ਨੇ ਝੰਡੇ ਗੜ ਦਿੱਤੇ ਨੇ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਗੜ ਸ਼ੰਕਰ ਦੇ ਇਸ ਪੰਜਾਬੀ ਨੌਜਵਾਨ ਨੇ ਨਿਊਜ਼ੀਲੈਂਡ ਦੇ ਵਿੱਚ ਪੰਜਾਬ ਅਤੇ ਭਾਰਤ ਦਾ ਨਾਮ ਰੌਸ਼ਨ ਕਰ ਦਿੱਤਾ ਹੈ ਤੇ ਗੜ ਸ਼ੰਕਰ ਦੇ ਵਿੱਚ ਵੀ ਵਿਆ ਵਰਗਾ ਮਾਹੌਲ ਬਣਿਆ ਹੋਇਆ ਹੈ ਦਰਅਸਲ ਗੜ ਸ਼ੰਕਰ ਦੇ ਕਸਬਾ ਸੈਲਾਖੁਰਦ ਦੇ ਇੱਕ ਨੌਜਵਾਨ ਨੇ ਨਿਊਜ਼ੀਲੈਂਡ 'ਚ ਪੰਜਾਬ ਦਾ ਨਾਮ ਰੌਸ਼ਨ ਕੀਤਾ ਸਤਿਮ ਗੌਤਮ ਨਾਂ ਦਾ ਨੌਜਵਾਨ ਨਿਊਜ਼ੀਲੈਂਡ ਦੇ ਵਿੱਚ ਪੁਲਿਸ 'ਚ ਕਰੈਕਸ਼ਨ ਅਫਸਰ ਬਣਿਆ ਸਤਿਮ ਆਪਣੀ ਭੈਣ ਨੂੰ ਮਿਲਣ ਦੇ ਲਈ ਵਿਜ਼ਟਰ ਵੀਜ਼ਾ ਤੇ ਹਾਲਾਕੀ ਗਿਆ ਸੀ ਸਤਿਮ ਗੌਤਮ ਪੁੱਤਰ ਨਰਿੰਦਰ ਗੌਤਮ ਜ਼ਿਲ੍ਹੇ ਪਹਿਲਾ ਨੌਜਵਾਨ ਹੈ ਜਿਸ ਨੂੰ ਨਿਊਜ਼ੀਲੈਂਡ ਪੁਲਿਸ ਚ ਕੈਰੈਕਸ਼ਨ ਅਧਿਕਾਰੀ ਅਤੇ ਗ੍ਰੈਜੂਏਟ ਵਜੋਂ ਪਰਤੀ ਕੀਤਾ ਗਿਆ ਸਤਿਅਮ ਗੋਤਮ 5 ਅਗਸਤ 2023 ਨੂੰ ਆਪਣੀ ਭੈਣ ਨੂੰ ਮਿਲਣ ਨਿਊਜ਼ੀਲੈਂਡ ਗਿਆ ਸੀ ਜਦੋਂ ਸਤਿਅਮ ਜੇਲ੍ਹ ਅਧਿਕਾਰੀ ਵਜੋਂ ਤਾਂਾਤ ਆਪਣੇ ਜੀਜੇ ਅਕਸ਼ੇ ਕੁਮਾਰ ਦੇ ਨਾਲ ਜੇਲ੍ਹ ਗਿਆ ਤਾਂ ਜੇਲ੍ਹ ਅਧਿਕਾਰੀ ਨੇ ਸਤਿਅਮ ਦੀ ਬੋਡੀ ਫਿਟਨੈਸ ਉਹ ਦੇਖਦਿਆਂ ਕਿਹਾ ਕਿ ਸਾਨੂੰ ਅਜਿਹੇ ਪੁਲਿਸ ਅਧਿਕਾਰੀਆਂ ਦੀ ਜ਼ਰੂਰਤ ਹੈ ਜਿਸ ਦੇ ਲਈ ਉਹਨਾਂ ਪੁਲਿਸ ਚ ਨੌਕਰੀ ਦੇ ਲਈ ਅਰਜ਼ੀ ਦੇਣ ਦੀ ਅਪੀਲ ਕੀਤੀ ਸਤਿਅਮ ਨੇ ਅਪਲਾਈ ਕਰਨ ਤੋਂ ਬਾਅਦ ਲਿਖਤੀ ਪ੍ਰੀਖਿਆ ਅਤੇ ਸਰੀਰਕ ਪ੍ਰੀਖਿਆ ਪਾਸ ਕਰ ਲਈ ਮੈਡੀਕ ਵਿਜ਼ਾ ਦੇ ਵਿੱਚ ਕਾਮਯਾਬ ਹੋਇਆ ਜਿਸ ਤੋਂ ਬਾਅਦ ਪੁਲਿਸ ਨੇ ਸਤੈਮ ਨੂੰ 5 ਸਾਲ ਦਾ ਵਰਕ ਵੀਜ਼ਾ ਦਿੱਤਾ ਤੇ ਕਰੈਕਸ਼ਨ ਅਧਿਕਾਰੀ ਅਤੇ ਗ੍ਰੈਜੂਏਟ ਦੀ ਡਿਗਰੀ ਪ੍ਰਦਾਨ ਕੀਤੀ ਪਿੰਡ ਸਾਲਾ ਖੋਲਦ ਦੇ ਵਸਨੀਕ ਨਰਿੰਦਰ ਕੁਮਾਰ ਜੋ ਗੌਤਮ ਦੇ ਪਿਤਾ ਨੇ ਉਹਨਾਂ ਨੇ ਦੱਸਿਆ ਕਿ ਉਹ ਬਹੁਤ ਖੁਸ਼ ਨੇ ਉਹਨਾਂ ਨੇ ਦੱਸਿਆ ਕਿ ਪਹਿਲੀ ਵਾਰ ਹੈ ਵਿਜ਼ਟਰ ਵੀਜ਼ੇ ਤੇ ਕਿਸੇ ਨੌਜਵਾਨ ਨੂੰ ਵਿਦੇਸ਼ੀ ਪੁਲਿਸ ਅਫਸਰ ਵੱਜੋਂ ਪੜਤੀ ਕੀਤਾ ਗਿਆ ਹੋਵੇ ਸਤੈਮ ਗੌਤਮ ਨਿਊਜ਼ੀਲੈਂਡ ਦੇ ਵਿੱਚ ਕਰੈਕਸ਼ਨ ਅਫਸਰ ਬਣਨ ਤੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਤੇ ਵਿਦਾਇਗੀ ਦੇਣ ਵਾਲਿਆਂ ਦਾ ਉਹਨਾਂ ਦੇ ਘਰ ਤਾਂ ਤਾਂ ਲੱਗਿਆ ਹੋਇਆ ਹੈ ਇਹ ਜਿਦਾ ਕੁਝ ਨਹੀਂ ਹਾਂ ਤੇ ਪਾਪਾ ਵੀ ਪਹਿਲਾਂ ਪੁਲਿਸ ਚ ਹੁੰਦੇ ਸੀ ਕਿ ਉਹਨਾਂ ਨੂੰ ਜੌਬ ਜਿੱਦਾਂ ਛੱਡਣੀ ਪਈ ਸੀ ਮੇਰੀ ਮਰ ਵਿੱਚ ਅੱਛਾ ਫਿਰ ਉਹ ਹੁੰਦਾ ਨਾ ਕਿ ਤਾਂ ਅਹ ਗਾਹ ਕੇ ਮੇਰਾ ਮੈਂ ਨਹੀਂ ਤਾਂ ਮੇਰਾ ਮੁੰਡਾ ਤੇ ਮੁੰਡਾ ਕਰੂਗਾ ਗਾਹ ਤੇ ਫਿਰ ਚਲੋ ਇੱਥੇ ਮੈਨੂੰ ਓਪਰਚੁਨਿਟੀ ਮਿਲੀ ਆ ਵਧੀਆ ਇੱਥੇ ਕਾਫੀ ਜਿੱਦਾ ਵਧੀਆ ਇੱਥੇ ਤੇ ਬਾਕੀ ਡਿਪਾਰਟਮੈਂਟ ਨੇ ਮੈਨੂੰ ਮੌਕਾ ਦਿੱਤਾ ਇੱਥੇ ਕਿ ਕਿ ਅਪਲਾਈ ਕਰਕੇ ਦੇ ਦੇ ਕੋਲ ਤੇ ਪਲੀਅਰ ਕਰ ਸਾਰੇ ਟੈਸਟ ਕਲੀਅਰ ਕਰਾਂਗੇ ਵੀਜ਼ਾ ਲੁਹਾਨ ਚ ਮਦਦ ਕਰਾਂਗੇ ਵੈਰੀ ਗੁੱਡ ਕਿ ਉਹਨਾਂ ਨੇ ਵੀ ਮੈਨੂੰ ਇਹ ਦਿੱਤਾ ਮੈਂ ਸਾਰੇ ਵੀ ਟੈਸਟ ਕਲੀਅਰ ਕਰਕੇ ਜੀ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇੱਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਵਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੀ ਜਿਹੜੀ ਜੇਲਤਗਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਔਰ ਫਿਟਨੈਸ ਬੜੀ ਅੱਛੀ ਲੱਗੀ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ। ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫੇ ਮੇਰੇ ਕੋ ਵੀਜ਼ਾ ਵੀ ਹੈ ਨਹੀਂ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ। ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ। ਤਾਂ ਮੇਰੇ ਬੇਟੇ ਨੇ ਜੜੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਬਾਸ ਕੀਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੋਂ ਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵਿੱਚ ਵੈਜੀਟੇਰੀਅਨ ਔਰ ਅਲਕੋਹਲ ਫ੍ਰੀ ਬਾਡੀ ਦੇ ਜੋ ਨਤੀਜੇ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁਲਿਸ ਦੇ ਵਿੱਚ ਉਹਨੂੰ ਪੱਕੇ ਤੌਰ ਤੇ ਜਦੋਂ ਪਤਾ ਲੱਗਿਆ ਕਿ ਹੋ ਜਾਏਗੀ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀਗਾ ਕਿਉਂਕਿ ਮੈਂ ਤਾਂ ਇਹ ਚਾਹੁੰਦਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਆ ਇੱਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ 4 ਮਹੀਨੇ ਬਾਅਦ ਉਹਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਜੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ papa ਇਹਨੂੰ ਇੱਥੇ ਸਰਕਾਰੀ ਜੌਬ ਮਿਲਦੀ ਪਈ ਹੈ ਦੱਸੋ ਕਿੱਦਾਂ ਕਰਨੀ ਫੇਰ ਮੈਂ ਕਿਹਾ ਵੀ ਚਲੋ ਜੇ ਕੁਛ ਹੈਗਾ ਤਾਂ ਜੇ ਦਿਲ ਦੀ ਹੈ ਤਾਂ بیٹے ਦੀ ਕਾਬਲੀਅਤ ਉਥੇ ਹੀ ਸਰਕਾਰ ਪਾ ਰਹੀ ਹੈ ਤਾਂ ਕਰ ਲਵੇ ਤਾਂ ਫਿਰ ਬੱਚਿਆਂ ਨੇ ਰਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹ ਦਿਨ ਮਦਦ ਕੀਤੀ ਤੇ ਉਸ ਵੇਲੇ ਉਥੇ ਸਰਕਾਰੀ ਤੌਰ ਤੇ ਪੁਲਿਸ ਵਿੱਚ ਸ਼ਾਮਲ ਤਿਹੋ ਪਤਾ ਲੱਗ ਜੀ ਮੁੰਡੇ ਦੇ ਪਹਿਲੇ ਵੀ ਜਿਹੜਾ ਵੀ ਕੋਈ ਸੀਜ਼ਨ ਮੰਨਦਾ ਸੀ ਤੇ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਸ਼ਿਸ਼ ਹੈ ਔਰ ਜਿਮ ਦੇ ਨਾਲ ਬੜੀ ਜੀ ਲਗਾalseਗਾ ਬਾਡੀ ਬਹੁਤ ਵਧੀਆ ਉਹਨੇ ਆਪਣੀ ਬਣਾਈ ਹੋਈ ਸੀ ਸਾਰੀ ਦੁਨੀਆ ਮਤਲਬ ਚਾਹ ਮਤਲਬ ਪ੍ਰੇਮ ਕਰਦੀ ਸੀ ਸਾਰਾ ਇਲਾਕਾ ਨੂੰ ਤੇ ਜਦੋਂ ਹੋਇਆ ਤਾਂ ਸਾਰ ਸਾਨੂੰ ਤਾਂ ਹੁਣੀ ਸੀ ਕੁਝ ਹੀ ਪੂਰੇ ਇਲਾਕੇ ਨੂੰ ਉਹਦੇ ਤੇ ਮਾਣ ਤੇ ਬੜੀ ਖੁਸ਼ੀ ਪ੍ਰਸੰਤਾ ਹੋਈ ਹੈ ਸਤਿਅਮ ਨਿਊਜ਼ੀਲੈਂਡ ਕੋ ਮਿਲ ਲੀ ਗਿਆ ਸੀ ਵਿਸਟਰ ਵਿਜੇਟਲ ਸਿਸਟਰ ਨੇ ਬੁਲਾਇਆ ਸੀਗਾ ਤੇ ਉਹ ਉੱਧਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ ਜਿਹਦਾ ਮੇਰਾ ਬੇਟ ਜਵਾਈ ਹੈ ਜਿਸ ਤਰ੍ਹਾਂ ਦਾਮਾਦ ਮੇ ਦਾ ਉਹ ਵੀ ਨਿਊਜ਼ੀਲੈਂਡ ਜੇਲਰ ਡਿਪਾਰਟਮੈਂਟ ਦੇ ਵਿੱਚ ਹੈ ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਸਾਡੇ ਲੜਕੀਆਂ ਦੀ ਜ਼ਰੂਰਤ ਹੈ ਤੇ ਸਾਡੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵਿਜ਼ੇ ਤੇ ਆਇਆ ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ ਤੁਸੀਂ ਇਹਨੂੰ ਪਹਿਲਾਂ ਟੈਸਟ ਦਿਵਾਓ ਤਾਂ ਬੇਟੇ ਨੇ ਫਿਜ਼ੀਕਲੀ ਰਿਟਰਨ ਤੇ ਜੋ ਵੀ ਹੈ ਮਤਲਬ ਹਰ ਤਰ੍ਹਾਂ ਦਾ ਟੈਸਟ ਕਲੀਅਰ ਕੀਤਾ 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਤੁਹਾਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ ਫਿਰ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਇਹਨੂੰ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕਦੋਂ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫਿਰ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਹੈ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਉਸ ਟਾਈਮ ਤਾਂ ਸਾਨੂੰ ਮਤਲਬ ਜਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਐਦਾਂ ਐ ਅਸੀਂ ਕਹਾਂ ਵੀ ਮਜ਼ਾਕ ਕਰਦੇ ਆ ਬੱਚੇ ਕਹਿੰਦੇ ਨਹੀਂ ਮੰਮਾ ਵੀ ਸੱਚੀ ਮੈਨੂੰ ਉੱਥੇ ਗਵਰਨਮੈਂਟ ਜੌਬ ਮਿਲ ਗਈ ਐ ਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ ਹੁਣ ਤਾਂ ਫੇ ਮੈਂ ਕੁਛ ਪੀਆਰ ਵਗੈਰਾ ਜੋ ਵੀ ਐ 5 ਸਾਲ ਬਾਅਦ ਹੀ ਆਉਂਗਾ ਤੇ ਨਾਲੇ ਫਿਰ ਆਪਣੇ ਏਰੀਆ ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਝ ਬਣ ਕੇ ਆਇਆ ਐ ਬਹੁਤ ਸਾਨੂੰ ਮਤਲਬ ਮਾਣ ਆਪਣੇ ਬੱਚੇ ਤੇ ਪਰ ਮੇਰਾ ਬੇਟਾ ਫਿਟਨੈਸ ਲਈ ਵੀ ਬਹੁਤ ਵਧੀਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਤੋਂ ਉਹ ਜੜੀ ਉਹਦੀ ਤਪੱਸਿਆ ਆ 12 ਸਾਲ ਦੀ ਤਪੱਸਿਆ ਸਫਲ ਹੋ ਗਈ ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮਾਂ ਨਹੀਂ ਖਾਣਾ ਮੈਨੂੰ ਵੀ ਬਹੁਤ ਕਹਿੰਦਾ ਸੀ ਮਮਾ ਆ ਨਾ ਕਰੋ ਨਾ ਕਰੋ ਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਆ ਤੇ ਹੁਣ ਉਧਰਲੀ ਸਰਕਾਰ ਨੇ ਮੂਲ ਪਾਤਤਾ ਆ ਉਹਦਾ ਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋ ਰਹੀ ਉਸ ਤੋਂ ਤੁਹਾਨੂੰ ਕੋਈ ਇਦਾਂ ਹੋ ਜਾਣਾ ਮੇਰੇ ਮਾਈਂਡ ਚ ਤਾਂ ਹੈ ਸਾਡੇ ਤਾਂ ਹੈ ਹੀ ਨਹੀਂ ਸੀ ਅਸੀਂ ਤਾਂ ਵੇਟ ਕਰਦੇ ਸੀਗੇ ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ ਮੈਂ ਇਹਨਾਂ ਅਫਸਰਾਂ ਨੇ ਦੇਖਿਆ ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਤੇ ਉਹਨਾਂ ਨੇ ਸਾਡਾ ਲੈ ਹੀ ਗਏ ਬੇਟਾ ਇਹ ਹੀ ਕਹਿ ਸਕਦੇ ਹੁਣ ਆਪਾਂ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਨਾ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਤੇ ਸਾਨੂੰ ਪਤਾ ਲੱਗਾ ਪਈ ਉਹ ਬਾਹਰ ਪੜ੍ਹਛ ਭਰਤੀ ਹੋਏ ਗਿਆ ਤੇ ਉਹ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਨੇ ਪਏ ਉਹ ਦਿਨ ਦੁਗਣੀ ਦਾ ਚੋਗਣੀ ਤਰਸੀ ਕਰੇ ਜੀ ਤੇ ਮਹਾਰਾਜ ਜੀ ਅਰਦਾਸ ਕਰਦੇ ਆ ਬਸ ਗਾਹ ਤੋਂ ਗਾਹ ਪੈਂਦੇ ਵਧਾਈ ਆ ਬਈ ਇਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐ ਸਹੇਲੇ ਦੇ ਵਿੱਚ ਸਾਰੇ ਪਾਸੇ ਐ ਵਾਹ ਭਾਈ ਹੋਈ ਪਈ ਆ ਵੀ ਸਾਡੇ ਸਹੇਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ गया अ टूरिस्ट भी थे उसे पुलिस ने भर्ती कर लिया सब अचंबत हो जी इस तो मैं यहाँ सत्यम के ना बिल्कुल दुकान के सामने हमारी दुकान है सत्यम हेल्थ कॉन्शियस बहुत ज़्यादा है शुरू से ही इसने रखा है अपना कि मैंने अपना फिजिकल फिटनेस रखनी है इसकी मम्मी पहले बहुत ज़्यादा हेल्दी थे अब आप देख सकते हो कि उसकी मम्मा को उसने किस तरह हेल्थ में एंड फिटनेस दी है और हमें वाकई यकीन नहीं हो रहा कि वो वहाँ सरकारी जॉब पर हो गया है पर खुशी बहुत ज़्यादा है ਖੁਸ਼ੀ ਜੋ ਹੈ ਉਹ ਤਾਂ ਹਮ ਸੰਭਾਲ ਹੀ ਨਹੀਂ ਪਾਰੇ ਕਿ ਇਤਨੀ ਜ਼ਿਆਦਾ ਖੁਸ਼ੀ ਹੈ ਕਿ ਹਮਾਰਾ ਬੱਚਾ ਹਮਾਰੇ ਸਾਹਮਣੇ ਇਤਨੇ ਛੋਟੇ ਸੀ ਇਤਨਾ ਵੱਡਾ ਹੋਰ ਅੱਜ ਕਹਾਂ ਪਹੁੰਚ ਗਿਆ ਉਹ ਖੁਸ਼ੀ ਬਹੁਤ ਜ਼ਿਆਦਾ ਹੈ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਨਹੀਂ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਵਾ ਜੀ ਤੇ ਸਾਨੂੰ ਪਤਾ ਲੱਗਾ ਪਿਓ ਬਾਹਰ ਪੁਲਿਸ ਭਰਤੀ ਹੋਇਆ ਗਿਆ ਤੇ ਇਧਰ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਦੇ ਪਏ ਉਹ ਦਿਨ ਦੁਖਣੀ ਦਾ ਜੋ ਤੇ ਮਹਾਰਾਜ ਜੀ ਇਹ ਅਰਦਾਸ ਕਰਦੇ ਆ ਬਸ ਜਹਾਂ ਤੋਂ ਜਹਾਂ ਪੈਂਦੇ ਵਧਾਈ ਜਾਵੇ। ਇਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐ ਸਹੇਲੇ ਦੇ ਵਿੱਚ ਸਾਰੇ ਪਾਸੇ ਐ ਵਾਹ ਭਾਈ ਹੋਈ ਪਈ ਆ ਭਈ ਸਾਡੇ ਸਹੇਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ ਜੇ ਆ ਸੀ ਟੂਰਿਸਟ ਵੀ ਇਹ ਤੇ ਉੱਥੇ ਪੁਲਿਸ ਨੇ ਭਰਤੀ ਕਰ ਲਿਆ ਸਭ ਅਚੰਬਤ ਆ ਜੀ ਇਸ ਵਕਤ ਤੋਂ। Subscribe to One India channel and never miss an update.